ਸਿੱਧੂ ਮੂਸੇਵਾਲੇ ਨੇ ਇੱਕ ਵਾਰ ਫੇਰ ਦਿਖਾਤਾ ਕਿ ਅਗਰ ਉਹ ਇਸ ਦੁਨੀਆ 'ਚ ਹੈ ਨਹੀਂ ਤਾਂ ਕੀ ਹੋਇਆ, ਉਸ ਦਾ ਜਿਹੜਾ ਨਾਮ ਹੈ ਅੱਜ ਵੀ ਡਾਲਰਾਂ ਵਾਂਗੂ ਚੱਲਦਾ ਹੈ। ਅੱਜ ਵੀ ਵੇਟ ਰਹਿੰਦੀ ਹੈ ਸਿੱਧੂ ਮੂਸੇਵਾਲੇ ਦੇ ਗੀਤਾਂ ਦੀ। ਨਵਾਂ ਟੀਜ਼ਰ ਆ ਰਿਹਾ, ਗੀਤ ਹਲੇ ਰਿਲੀਜ਼ ਵੀ ਨਹੀਂ ਹੋਇਆ, ਨਵਾਂ ਟੀਜ਼ਰ ਰਿਲੀਜ਼ ਹੋਇਆ ਹਲੇ ਕੁਝ ਘੰਟੇ ਪਹਿਲਾਂ ਅਤੇ ਟੀਜ਼ਰ ਨੇ ਹੀ ਦੱਸ ਦਿੱਤਾ ਕਿ ਸਿੱਧੂ ਮੂਸੇਵਾਲੇ ਦੀ ਧੱਕ ਜਦੋਂ ਪੈਂਦੀ ਹੈ ਤਾਂ ਕਿਵੇਂ ਪੈਂਦੀ ਹੈ। ਕੁਝ ਘੰਟੇ ਪਹਿਲਾਂ ਟੀਜ਼ਰ ਰਿਲੀਜ਼ ਹੋਇਆ ਸਿੱਧੂ ਮੂਸੇਵਾਲੇ ਦਾ ਜਿਹੜਾ ਨਵਾਂ ਗੀਤ ਆ ਰਿਹਾ Attach, ਅਤੇ ਇਸ ਦਾ ਜਿਹੜਾ ਟੀਜ਼ਰ ਹੈ ਉਹ ਟ੍ਰੈਂਡਿੰਗ ਨੰਬਰ 1 ਦੇ ਉੱਪਰ ਚਲਿਆ ਗਿਆ ਇੰਡੀਆ ਦੇ ਵਿੱਚ। ਤੁਸੀਂ ਦੇਖ ਰਹੇ ਹੋ, ਲਾਈਵ ਦਿਖਾ ਰਿਹਾ ਕਿ ਟ੍ਰੈਂਡਿੰਗ ਨੰਬਰ 1 ਦੇ ਉੱਪਰ ਹੈ। ਹੋਰ ਕਈ ਗੀਤ ਸੀ ਇਸ ਨੇ ਪਿੱਛੇ ਕਰਤੇ ਅਤੇ ਜਿਹੜਾ ਟੀਜ਼ਰ ਹੈ ਟ੍ਰੈਂਡਿੰਗ ਨੰਬਰ 1 ਦੇ ਉੱਪਰ ਚਲਿਆ ਗਿਆ। ਇਸੇ ਕਰਕੇ ਤਾਂ ਕਿਹਾ ਜਾਂਦਾ ਹੈ ਕਿ ਕੱਟੇ ਵੱਛੇ ਅੰਦਰ ਕਰ ਲਓ, ਝੋਟਾ ਖੋਲਣ ਲੱਗਿਆ ਸੀ ਆਪਣਾ। ਅਤੇ ਇਸੇ ਕਰਕੇ ਸਿੱਧੂ ਦਾ ਜਿਹੜਾ ਨਾਮ ਹੈ ਅੱਜ ਵੀ ਟੌਪ ਦੇ ਉੱਪਰ ਹੈ ਅਤੇ ਸਦੀ ਦਾ ਮਹਾਨ ਗਾਇਕ ਤਾਂ ਹੀ ਤਾਂ ਕਿਹਾ ਜਾਂਦਾ ਹੈ। ਤੁਸੀਂ ਆਪ ਹੀ ਦੇਖ ਲਓ ਕਿ ਕਿੰਨਾ ਪਸੰਦ ਕੀਤਾ ਜਾ ਰਿਹਾ ਸਿੱਧੂ ਮੂਸੇਵਾਲੇ ਦੇ ਗੀਤ ਦਾ ਨਵਾਂ ਟੀਜ਼ਰ। Attach ਹੈ ਗੀਤ ਦਾ ਨਾਮ ਅਤੇ ਵੇਟ ਹੋ ਰਹੀ ਹੈ ਲੋਕਾਂ ਨੂੰ ਬੇਸਬਰੀ ਦੇ ਨਾਲ ਕਿ ਕਦੋਂ ਸਿੱਧੂ ਦਾ ਇਹ ਜਿਹੜਾ ਗੀਤ ਹੈ ਰਿਲੀਜ਼ ਹੋਵੇ। ਤਾਂ ਹੀ ਤਾਂ ਹੋਰ ਜਿਹੜੇ ਵੱਡੇ ਵੱਡੇ ਕਲਾਕਾਰ ਸੀ, ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ, ਆਪਣਾ ਗੀਤ ਰਿਲੀਜ਼ ਕਰਦਾ ਸੀ, ਡੇਟਾਂ ਚੇਂਜ ਕਰ ਲੈਂਦੇ ਸੀ ਕਿ ਸਿੱਧੂ ਨਾਲ ਟੱਕਰ ਨਹੀਂ ਲੈਣੀ, ਜਾਂ ਤਾਂ 4 ਦਿਨ ਪਹਿਲਾਂ ਗੀਤ ਰਿਲੀਜ਼ ਕਰ ਲਓ ਜਾਂ ਫਿਰ 4 ਦਿਨ ਬਾਅਦ ਦੇ ਵਿੱਚ ਗੀਤ ਰਿਲੀਜ਼ ਕਰ ਲਓ, ਕਿਉਂਕਿ ਅਗਰ ਸਿੱਧੂ ਨਾਲ ਭਿੜਾਂਗੇ ਨੁਕਸਾਨ ਆਪਣਾ ਹੀ ਕਰਾਵਾਂਗੇ। ਅਤੇ ਅੱਜ ਵੀ ਸਿੱਧੂ ਦਾ ਜਿਹੜਾ ਨਾਮ ਹੈ ਉਸੇ ਤਰ੍ਹਾਂ ਚੱਲਦਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਧੂ ਦਾ ਨਾਮ ਇਸੇ ਤਰ੍ਹਾਂ ਚੱਲਿਆ ਕਰੇਗਾ, ਕਿਉਂਕਿ ਸਿੱਧੂ ਦੀ ਪਾਵਰ ਥੋੜੇ ਥੋੜੇ ਸਮੇਂ ਬਾਅਦ ਦਿਖ ਜਾਂਦੀ ਹੈ। ਥੋੜੇ ਥੋੜੇ ਸਮੇਂ ਬਾਅਦ ਜਦੋਂ ਉਸ ਦਾ ਕੋਈ ਗੀਤ, ਚਾਹੇ ਇੱਕ ਟੱਪੇ ਹੀ ਹੋਵੇ ਸਿੱਧੂ ਦਾ ਵਿੱਚ, ਜਦੋਂ ਉਹ ਆਉਂਦਾ ਤਾਂ ਲੋਕ ਬੇਸਬਰੀ ਦੇ ਨਾਲ ਵੇਟ ਕਰਦੇ ਨੇ ਕਿ ਝੋਟੇ ਦਾ ਨਵਾਂ ਗੀਤ ਆਇਆ, ਕਿਉਂਕਿ ਫੈਨ ਫੋਲੋਇੰਗ ਬਹੁਤ ਵੱਡੀ ਸੀ। ਪਰ ਅਫਸੋਸ ਰਹੇਗਾ ਕਿ ਇਹ ਸਦੀ ਦਾ ਮਹਾਨ ਗਾਇਕ ਸਾਡੇ ਵਿੱਚੋਂ ਬਹੁਤ ਜਲਦੀ ਚਲਿਆ ਗਿਆ ਅਤੇ ਅਗਰ ਇਸ ਨੂੰ ਹੋਰ ਥੋੜਾ ਸਮਾਂ ਮਿਲ ਜਾਂਦਾ ਤਾਂ ਹੋਰ ਵੱਡੇ ਵੱਡੇ ਜਿਹੜੇ ਰਿਕਾਰਡ ਸੀ ਇਸ ਨੇ ਬਣਾਉਣੇ ਸੀ, ਕਾਇਮ ਕਰਨੇ ਸੀ ਵੱਡੇ ਵੱਡੇ ਰਿਕਾਰਡ। ਟੀਜ਼ਰ ਤੁਹਾਨੂੰ ਕਿਵੇਂ ਲੱਗਿਆ, ਕੀ ਵਧੀਆ ਲੱਗਿਆ ਟੀਜ਼ਰ ਦੇ ਵਿੱਚ, ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਨਾਲ ਹੀ ਗੀਤ ਦੀ ਕਿੰਨੀ ਕੁ ਵੇਟ ਹੈ, ਗੀਤ ਦੀ ਕਿੰਨੀ ਕੁ ਵੇਟ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਤੇ ਹੋਰ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਟ੍ਰੈਂਡ ਕਰ ਰਿਹਾ, ਤੁਸੀਂ ਕਿੱਥੇ ਰਹਿੰਦੇ ਹੋ, ਕੀ ਤੁਹਾਡੇ ਦੇਸ਼ ਦੇ ਵਿੱਚ ਵੀ ਸਿੱਧੂ ਮੂਸੇਵਾਲੇ ਦਾ ਜਿਹੜਾ ਨਵਾਂ ਗੀਤ ਆ ਰਿਹਾ ਟ੍ਰੈਂਡ ਕਰ ਰਿਹਾ ਜਾਂ ਹਲੇ ਇੰਡੀਆ ਦੇ ਵਿੱਚ ਹੀ ਹੈ ਇਸ ਦਾ ਜਿਹੜਾ ਟੀਜ਼ਰ ਹੈ ਟ੍ਰੈਂਡ ਕਰ ਰਿਹਾ। ਤਾਂ ਮਿੱਤਰੋ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਕੁਝ ਘੰਟੇ ਹੋਏ ਸੀ ਜਦੋਂ ਖੋਲ ਕੇ ਦੇਖੀ ਟ੍ਰੈਂਡਿੰਗ ਲਿਸਟ ਤਾਂ ਸਿੱਧੂ ਦਾ ਜਿਹੜਾ ਟੀਜ਼ਰ ਹੈ ਨਵੇਂ ਗੀਤ ਦਾ ਇਹ ਚਲਿਆ ਗਿਆ ਨੰਬਰ 1 ਦੇ ਵਿੱਚ। ਤਾਂ ਅਗਰ ਵੀਡੀਓ ਦੇਖ ਰਹੇ ਹੋ ਤੁਸੀਂ ਫੇਸਬੁੱਕ ਦੇ ਉੱਪਰ ਸ਼ੇਅਰ ਕਰ ਦਿਓ ਵੀਡੀਓ ਨੂੰ ਅਤੇ ਪੇਜ ਨੂੰ ਫੋਲੋ ਕਰ ਲਿਓ। ਅਗਰ YouTube ਦੇ ਉੱਪਰ ਦੇਖ ਰਹੇ ਹੋ ਤਾਂ ਆਪਣੇ ਚੈਨਲ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਆਪਾਂ ਸਿੱਧੂ ਮੂਸੇਵਾਲੇ ਦੇ ਨਾਲ ਜਿਹੜੀਆਂ ਖਬਰਾਂ ਜੁੜੀਆਂ ਹੁੰਦੀਆਂ ਨੇ ਉਹ ਤਾਂ ਲੈ ਕੇ ਆਉਂਦੇ ਆਉਂਦੇ ਆ, ਨਾਲ ਆਪਾਂ ਹੋਰ ਵੀ ਪੰਜਾਬ ਦੇ ਜਿਹੜੇ ਮੁੱਦੇ ਹੁੰਦੇ ਨੇ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਆ ਆਪਾਂ। ਸਬਸਕ੍ਰਾਈਬ ਜ਼ਰੂਰ ਕਰ ਲਿਓ jatt babe television ਨੂੰ। ਧੰਨਵਾਦ, ਰੱਬ ਰਾਖਾ।